ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰਿਆਂ ਨੇ ਘੈਂਟ ਹੋਵੋਗੇ। Welcome back to my YouTube channel. ਹਾਂਜੀ, ਤੇ ਅੱਜ ਸਾਡੇ ਤੀਆਂ ਦਾ ਤਿਉਹਾਰ ਤੁਹਾਨੂੰ ਪਤਾ ਹੀ ਚੱਲ ਰਿਹਾ ਹਨਾ, ਤੇ ਛੋਟੇ ਬੱਚੇ ਤੀਆਂ ਮਨਾ ਰਹੇ ਆ। ਇਸ ਕਰਕੇ ਆਪਾਂ ਵੀ ਵਿੱਚ ਪਾਰਟਿਸਿਪੇਟ ਨਹੀਂ ਕਰ ਰਹੇ ਕਿਉਂਕਿ ਵੱਡਾ ਕੋਈ ਹੈ ਨਹੀਂਗਾ। ਤੇ ਇਸ ਕਰਕੇ ਚਲੋ ਆਪਾਂ ਦੇਖਦੇ ਹਾਂ ਕਿਵੇਂ ਬੱਚੇ ਇੰਟਰਟੇਨਮੈਂਟ ਕਰਦੇ ਤੇ ਬੋਲੀਆਂ ਧਿਆਨ ਨਾਲ ਸੁਣੋ ਸਾਰੀਆਂ, ਬੱਚੇ ਬਹੁਤ ਵਧੀਆ ਬੋਲੀਆਂ। ਚਲੋ ਚਲੋ।
ਸੱਸ ਮੇਰੀ ਦੇ ਮੁੰਡੇ ਜੰਮੇ, ਸੱਸ ਮੇਰੀ ਦੇ ਮੁੰਡੇ ਜੰਮੇ, ਲੰਗਰ ਗਲੀ ਸਰੋਈ, ਲੰਗਰ ਗਲੀ ਸਰੋਈ, ਸੋਹਣੇ ਕਰਕੇ ਮਾਣੋ ਬਿੱਲੀ ਆਈ, ਸੋਹਣੇ ਕਰਕੇ ਮਾਣੋ ਬਿੱਲੀ ਆਈ, ਸੋਹਣੇ ਕਰਕੇ ਮਾਣੋ ਬਿੱਲੀ ਆਈ।
ਨੂੰ ਬੁਲਾ ਕੇ ਲਾਏਗਾ।
ਟੀਵੀ ਦੇਖਦੀ ਮੁੰਡੇ ਨੇ ਪੱਟੀ ਤਾਰ, ਮੁੰਡੇ ਤੋਂ ਸ਼ਰਮ ਨਹੀਂ ਆਉਂਦੀ, ਕੁੜੀ ਬੈਠੀ ਮੁਟਿਆਰ, ਮੁੰਡੇ ਤੋਂ ਸ਼ਰਮ ਨਹੀਂ ਆਉਂਦੀ, ਕੁੜੀ ਬੈਠੀ ਮੁਟਿਆਰ, ਮੁੰਡੇ ਤੋਂ ਸ਼ਰਮ ਨਹੀਂ ਆਉਂਦੀ, ਕੁੜੀ ਬੈਠੀ ਮੁਟਿਆਰ।
ਚਲੋ ਅੱਗੇ ਹੋਰ।
ਵਾਰੀ ਬਸੀ ਖੱਟਣ ਗਿਆ ਸੀ, ਵਾਰੀ ਬਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸੀਸਾ। ਨਿੱਕੀ ਜਿਹੀ ਬਹੂ ਲਿਆਂਦੀ, ਮੇਰਾ ਨਿਕਲ ਗਿਆ ਹਾਸਾ। ਨਿੱਕੀ ਜਿਹੀ ਬਹੂ ਲਿਆਂਦੀ, ਮੇਰਾ ਨਿਕਲ ਗਿਆ ਹਾਸਾ। ਨਿੱਕੀ ਜਿਹੀ ਬਹੂ ਲਿਆਂਦੀ, ਮੇਰਾ ਨਿਕਲ ਗਿਆ ਹਾਸਾ। ਵਾਰੀ ਬਸੀ ਖੱਟਣ ਗਿਆ ਸੀ, ਵਾਰੀ ਬਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ, ਖੱਟ ਕੇ ਲਿਆਂਦਾ ਸ਼ੀਸ਼ਾ। ਮੇਰੇ ਸਕੂਲ ਦੀਆਂ ਕੌਣ ਕਰੂਗਾ ਰੀਸਾਂ, ਮੇਰੇ ਸਕੂਲ ਦੀਆਂ ਕੌਣ ਕਰੂਗਾ ਰੀਸਾਂ।
ਉੱਤੇ ਕਦੋਂ ਪੈਰ ਤੇ ਚੜਦੀ ਹੋਣੀ ਆ?
ਉੱਚੇ ਟਿੱਬੇ ਮੈਂ ਲੌਂਗਾਂ ਦੇ ਬੂਟੇ, ਉੱਚੇ ਟਿੱਬੇ ਮੈਂ ਲੌਂਗਾਂ ਦੇ ਬੂਟੇ, ਉਹਨੂੰ ਲੱਗੀਆਂ ਦੋ ਛਾਂਟਾਂ, ਕਰਾ ਮੇਰੀ ਮਾਂ ਦੋ ਛਾਪਾਂ, ਕਰਾ ਮੇਰੀ ਮਾਂ ਦੋ ਛਾਪਾਂ, ਕਰਾ ਮੇਰੀ ਮਾਂ ਦੋ ਛਾਪਾਂ। ਹਾਏ ਬੂਮਰ, ਚੱਲੋ।
ਆਈ ਨੱਚੋ ਬੋਲੀਆਂ ਪਾ ਕੇ।
ਉੱਚੇ ਟਿੱਬੇ ਮੈਂ ਭਾਂਡੇ ਧੋਂਦੀ, ਉੱਤੋਂ ਡਿੱਗ ਗਿਆ ਕੱਪ, ਜੀਜਾ ਚਾਹ ਪੀ ਲਾ, ਐਸ ਗਲੀ ਨਾ ਟੱਪ, ਜੀਜਾ ਚਾਹ ਪੀ ਲਾ, ਐਸ ਗਲੀ ਨਾ ਟੱਪ, ਜੀਜਾ ਚਾਹ ਪੀ ਲਾ, ਐਸ ਗਲੀ ਨਾ ਟੱਪ। ਗੋਲ ਗੋਲ ਮੈਂ ਟੋਏ ਪੱਟਦੀ, ਗੋਲ ਗੋਲ ਮੈਂ ਟੋਏ ਪੱਟਦੀ, ਵਿੱਚੋਂ ਨਿਕਲੀ ਇੱਟ, ਮੇਰੀ ਮੈਡਮ ਦਾ ਹਰਾ ਗੁਲਾਬੀ ਸੈੱਟ, ਮੇਰੀ ਮੈਡਮ ਦਾ ਹਰਾ ਗੁਲਾਬੀ ਸੈੱਟ।
ਕੰਚੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ,
ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ।
ਮੇਰੀ ਬੋਲੀ ਆ ਗਈ।
ਸ਼ਾਂ ਕਰਕੇ ਗਾ ਦਿੰਨੀ ਆਂ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ ਨੀ ਤੈਨੂੰ ਗਿੱਧੇ ਵਿੱਚ
ਕੰਚੇ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਕੰਚੇ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਮੈਂ ਨੀ ਜਾਣਾ ਭੂਆ ਕੋਲ ਫੁੱਫੜ ਵਾਲਾ ਬੋਲਦਾ, ਮੈਂ ਨੀ ਜਾਣਾ ਭੂਆ ਕੋਲ ਫੁੱਫੜ ਵਾਲਾ ਬੋਲਦਾ।
ਇੱਧਰ ਆ ਜਾਓ। ਆ ਤੇਰੇ ਪੀਂਘ ਚੁੱਟੀ ਹੈ, ਆ ਸਹੇਲੀਓ ਪੀਂਘ ਚੁੱਟੀ ਹੈ, ਗਾਡਰ ਨੂੰ ਹੱਥ ਪਾ ਕੇ, ਗਾਡਰ ਸੀਗਾ ਟੁੱਟਣ ਵਾਲਾ, ਬਹਿ ਗਈ ਲੱਤ ਤੜਾ ਕੇ ਨੱਚ ਮੋਰਨੀਏ, ਚੱਲ ਮਿਸ ਛਣਕਾ ਕੇ ਮਿੱਤਰਾ ਮੋਰਨੀਏ, ਚਾਦਰ ਨੂੰ ਛਣਕਾ ਕੇ ਮਿੱਤਰਾ ਮੋਰਨੀਏ, ਚਾਦਰ ਨੂੰ ਛਣਕਾ ਕੇ।
ਪੱਖੀ ਨੂੰ ਲਵਾ ਦੇ ਵੇ ਤੂੰ ਘੁੰਗਰੂ ਸਿਤਾਰੇ, ਪੱਖੀ ਨੂੰ ਲਵਾ ਦੇ ਵੇ ਤੂੰ ਘੁੰਗਰੂ ਸਿਤਾਰੇ, ਵਿੱਚ ਸਿਉਣੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ।
ਨਹੀਂ ਆਇਆ। ਹਰੇ ਹਰੇ ਪੱਤੇ ਆਇਆ ਸਾਉਣ ਦਾ, ਇਧਰ ਹੀ ਚੜਿਆ ਸਾਉਣ ਦਾ ਮਹੀਨਾ, ਚੜਿਆ ਸਾਉਣ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ, ਮੈਨੂੰ ਆਉਂਦਾ ਬੜਾ ਪਸੀਨਾ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਹੈ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਹੈ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਹੈ। ਉੱਚੇ ਉੱਚੇ ਮੈਂ ਸਾਈਕਲ ਸਿੱਖਦੀ, ਉੱਚੇ ਟਿੱਬੇ ਮੈਂ ਸਾਈਕਲ ਸਿੱਖਦੀ, ਚੈਨ, ਜੀਜਾ ਛੇੜੀ ਨਾ, ਮੈਂ ਫੌਜੀ ਦੀ ਭੈਣ, ਜੀਜਾ ਛੇੜੀ ਨਾ, ਮੈਂ ਫੌਜੀ ਦੀ ਭੈਣ, ਜੀਜਾ ਛੇੜੀ ਨਾ, ਮੈਂ ਫੌਜੀ ਦੀ ਭੈਣ।
ਸਾਈਕਲ ਤੇ ਰਹਿ ਗਈ
ਤੂੰ ਵੀ ਨੱਚ ਲਾ।
ਮੈਨੂੰ ਕੋਈ ਨੱਚਣ ਨਹੀਂ। ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਸ਼ਾਪਾ ਚੱਲੇ, ਇੱਕ ਕੁੜੀ ਦੀ ਚੰਗੇ ਚੰਗੇ ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਭੈਣ ਪਿੱਪਲ ਦੇ ਥੱਲੇ, ਗਿੱਧਾ ਕੁੜੀਆਂ ਦਾ ਭੈਣ ਪਿੱਪਲ
ਨਹੀਂ ਕਿਹੜਾ ਗਾਣਾ ਗੋਲ ਗੋਲ ਘੁੰਮਦੀ ਨੂੰ ਮੈਂ ਨਹੀਂ ਆਇਆ ਹੋਣਾ। ਹੱਥ ਨਿਕਲ।
ਤੰਦਾ ਸੁਣਨਗਾ ਬੋਲ ਲਗਾ ਦਾ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਗੁੱਜਰ ਜਾਂ ਜੱਟ ਰਹਿ ਜਾਊਗਾ, ਕੋਈ ਗੁੱਜਰ ਜਾਂ ਜੱਟ ਰਹਿ ਜਾਊਗਾ।
ਮੈਂ ਗਈ ਸੀ ਮੇਲਾ ਦੇਖਣ, ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲਾ ਦੇਖਣ, ਚੁੱਟੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾ ਚੁੱਟੂ ਗੋਲ ਗੱਪੇ ਖਾ ਗਿਆ। ਫਿਰ ਕੀ ਹੋਇਆ? ਅੜ ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਗੋਲ ਵਿੱਚ ਅੜ ਗਿਆ ਨੀ ਗੋਲ ਗੱਪਾ ਉਹਦੇ ਗੋਲ ਗੱਪਾ ਅੜ ਗਿਆ ਨੀ।
ਆਪਣੇ
ਉਹ ਅੜ ਗਿਆ ਸੀਗਾ, ਉਹਦੇ ਉਹਦੇ ਅੜ ਗਿਆ ਸੀਗਾ।
ਮੇਰਾ ਨਾ ਕਿਸੇ ਤੋਂ ਰੋਕਿਆ ਨਾ ਕਿਸੇ ਤੋਂ ਡਰਦਾ, ਹੀਰੋ ਹੁੰਦੇ ਤੇ ਛਾਲ ਮਾਰ ਕੇ ਚੜ੍ਹਦਾ, ਹੀਰੋ ਹੁੰਦੇ ਤੇ ਛਾਲ ਮਾਰ ਕੇ ਚੜ੍ਹਦਾ, ਹੀਰੋ ਹੁੰਦੇ ਤੇ ਨੀ
ਛਾਲ ਮਾਰ ਕੇ। ਇੱਧਰ ਲਾ ਲੈਂਦਾ ਇੱਥੇ ਦਾ। ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ, ਸ਼ਾਮੇ ਬਹਿ ਕੇ ਖਾਵਾਂਗੇ, ਛੱਬੀ ਜਨਵਰੀ ਨੂੰ ਖਾਵਾਂਗੇ।
ਇੱਧਰ ਲਾਲ ਤਿੱਤਲੀ, ਇੱਧਰ ਹਰੀ ਤਿੱਤਲੀ, ਇੱਧਰ ਲਾਲ ਤਿੱਤਲੀ, ਆਜਾ ਜੱਟੀਏ ਪੰਜਾਬ ਦੀ ਏ ਪਾਇਆ ਤਿੱਤਲੀ, ਆਜਾ ਜੱਟੀਏ ਪੰਜਾਬ ਦੀ ਏ ਪਾਇਆ ਤਿੱਤਲੀ।
ਮੱਚਦੀ ਸਿਗਰਟ ਜੇਬ ਚ ਪਾ ਲਈ, ਮੱਚਦੀ ਸਿਗਰਟ ਜੇਬ ਚ ਪਾ, ਜੇਬ ਚ ਹੋ ਗਈ ਮੋਰੀ, ਜਰਦਾ ਤੂੰ ਲਾਉਂਦਾ, ਬੁੜਾ ਬੁੜੀ ਤੋਂ ਚੋਰੀ, ਜਰਦਾ ਤੂੰ ਲਾਉਂਦਾ, ਬੁੜਾ ਬੁੜੀ ਤੋਂ ਚੋਰੀ।
ਸਾਡੇ ਕੋਠੇ ਉੱਤੇ ਮਸ਼ੀਨ ਮੇਰੀ।
ਪਾਪਾ ਬੜੀ ਸ਼ੌਕੀਨ, ਸਾਡੇ ਕੋਠੇ ਉੱਤੇ ਮਸ਼ੀਨ। ਮੇਰੀ ਪਾਪਾ ਬੜੀ ਲਾਂਦੀ ਪਾਊਡਰ ਤੇ ਕਰੀਮ, ਕਰਦੀ ਪੱਕ ਜਿੰਦਾ, ਕਰਦੀ ਪੱਕ ਜਿੰਦਾ, ਕਰਦੀ ਪੱਕ ਜਿੰਦਾ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣਾ ਸਿੱਖ ਵੇ, ਜੀਜਾ ਤਾਸ਼ ਖੇਡਣਾ ਸਿੱਖ ਵੇ, ਜੀਜਾ ਤਾਸ਼ ਖੇਡਣਾ ਸਿੱਖ।
ਹੁਣ ਆ ਸਾਡੇ ਕੋਠੇ ਸਾਡੇ ਕੋਠੇ ਚੜਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਚੜਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ।
ਆ ਐ ਕਰਿਆ ਕਰਾਂਗੇ ਐ। ਹੋਰਾਂ ਦੇ ਜੀਜੇ ਤਾਂ ਲੰਮੇ ਲੰਮੇ, ਹੋਰਾਂ ਦੇ ਜੀਜੇ ਤਾਂ ਲੰਮੇ ਲੰਮੇ, ਮੇਰਾ ਜੀਜਾ ਵੇਚਦਾ ਨੀ ਦਿੱਤੀ ਰੋੜ ਕੇ ਪਕੌੜੇ, ਵੇਚਦਾ ਨੀ ਦਿੱਤੀ ਰੋੜ ਕੇ ਪਕੌੜੇ, ਵੇਚਦਾ ਨੀ। ਸਾਡੇ ਕੋਠੇ ਮਗਰ ਮੇਰੀਆਂ
ਮੇਰੀਆਂ ਸੱਸ ਕਹਿੰਦੀ ਪੀੜੀ ਦੀ ਪਜਾਮੀ ਵਾਲਾ ਗੱਲਾਂ ਕਰਦਾ,
ਮੇਰੀਆਂ
ਉਸ ਜਵਾਕ ਨੂੰ ਚੱਕੋ।
ਗੱਲਾਂ ਕਰਦਾ ਮੇਰੀਆਂ।
ਹੋਰਾਂ ਦੇ ਜੀਜੇ ਦਾ ਮੇਰਾ ਹੋਰਾਂ ਦੇ ਜੀਜੇ ਤਾਂ ਖੁੰਡਾ ਉੱਤੇ ਬਹਿੰਦੇ, ਹੋਰਾਂ ਦੇ ਜੀਜੇ ਤਾਂ ਖੁੰਡਾ ਉੱਤੇ ਬਹਿੰਦੇ, ਮੇਰਾ ਜੀਜਾ ਟੋਪ ਤੇ ਨੀ ਨਾਲ ਟੁੱਟੇ ਪਜਾਮਾ, ਠੋਰ ਤੇ ਨੀ ਨਾਲ ਟੁੱਟੇ ਪਜਾਮਾ, ਠੋਰ ਤੇ। ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਛਾਪਾ ਛੱਲੇ।
ਇੱਕ ਕੁੜੀ ਦੀ ਡਿੱਗੀ ਝਾਂਜਰ ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਣ ਪਿੱਪਲ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਣ ਪਿੱਪਲ ਦੇ ਥੱਲੇ।
ਮੇਰੀ ਸੱਸ ਬੜੀ ਕੜਕੱਤੀ, ਮੈਨੂੰ ਕੌਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕੜਕੱਤੀ, ਮੈਨੂੰ ਕੌਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆਂ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆਂ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਲਾ ਆਪਾਂ ਵੀ ਤਾੜੀਆਂ ਮਾਰ।
ਬਾਰੀ ਬਸੀ ਖਟਣ ਗਿਆ ਸੀ, ਬਾਰੀ ਬਸੀ ਖਟਣ ਖੱਟ ਲਿਆਂਦੀ ਖੁੱਟੀ, ਅੰਦਰ ਮੁੰਡਿਆਂ ਦੀ ਬਾਂਦਰ ਵਰਗੀ ਪੁੱਛੀ, ਅੰਦਰ ਮੁੰਡਿਆਂ ਦੀ ਬਾਂਦਰ ਵਰਗੀ ਪੁੱਛੀ।
ਚਲੋ ਬਈ, ਬੰਦ ਨਹੀਂ ਕਰਨਾ।
ਇੱਧਰ ਕੱਚਿਆਂ ਦੇ ਕੰਡੇ, ਇੱਧਰ ਪੱਕਿਆਂ ਦੇ ਕੰਡੇ, ਇੱਧਰ ਕੱਚਿਆਂ ਦੇ ਕੰਡੇ, ਇੱਧਰ ਪੱਕਿਆਂ ਦੇ ਕੰਡੇ। ਕੁੜੀਆਂ ਪੜ੍ਹਨ ਦੀਆਂ ਕਿਤਾਬਾਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਪੜ੍ਹਨ ਦੀਆਂ ਕਿਤਾਬਾਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਪੜ੍ਹਨ ਕੱਚੇ ਕੱਚੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ, ਕੱਚੇ ਕੱਚੇ ਚੌਲਾਂ ਦੀਆਂ
ਪਿੰਨੀਆਂ ਬਣਾਵਾਂਗੇ। ਪਹਿਲੀ ਪਿੰਨੀ ਜੇਠ ਦੀ ਨੀ, ਪਾਣੀ ਵਗਦਾ ਨਦੀ 'ਚ, ਹੇਠ ਦੀ ਨੀ, ਪਾਣੀ ਵਗਦਾ ਨਦੀ 'ਚ, ਹੇਠ।
ਰਾਹ ਵਿੱਚ
ਕਿਉਂ
ਲਾਲਾ
ਕੁੱਕੜ ਜਾਂਦਾ, ਮੈਨੂੰ ਲੱਗਿਆ ਮੇਰਾ ਫੁੱਫੜ ਜਾਂਦਾ।
ਫੁੱਫੜ ਜਾ ਲੈ ਇੱਕ
ਗਿਆ ਦੇ ਐਂਡਾ ਮੈਂ ਤੇ ਇੱਕ ਫੁੱਫੜ ਜਾਂਦਾ, ਗੱਡੀ ਚੜਾਵਾਂ ਧੀਆਂ ਵਿਆਹੁੰਦੇ ਦੂਰ ਮਾਪੇ ਮਾੜੇ ਆ, ਧੀਆਂ ਵਿਆਹੁੰਦੇ ਦੂਰ ਮਾਪੇ ਮਾੜੇ ਆ, ਧੀਆਂ ਵਿਆਹੁੰਦੇ।
ਗੱਡੀ
ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਤੂੰ ਪੀ ਗਿਆ ਵਾਰੀ ਵੇ। ਥੋੜੀ ਪੀਆ ਕਰਦੇ ਮੁੰਡਿਆ, ਕੁੱਤੇ ਚੜਦੇ ਮੂੰਹ ਵੇ। ਥੋੜੀ ਪੀਆ ਕਰਦੇ ਮੁੰਡਿਆ, ਕੁੱਤੇ ਚੜਦੇ ਮੂੰਹ ਵੇ।
ਬਿੰਦੀ ਵੀ ਨੀ ਸੱਜਦੀ, ਟਿੱਕਾ ਵੀ ਨੀ ਸੱਜਦਾ, ਬਿੰਦੀ ਵੀ ਨੀ ਸੱਜਦੀ, ਟਿੱਕਾ ਵੀ ਨੀ ਸੱਜਦਾ, ਸੱਜਦੀ ਬਲੈਕ ਵਾਲੀ ਸਾੜੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ। ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ, ਆਪ ਪੀਂਦਾ ਬੰਦ ਬੋਤਲਾਂ।
ਕਾਲਾ ਸੂਟ ਕੜਾਈ ਵਾਲਾ, ਕਾਲਾ ਸੂਟ ਕੜਾਈ ਵਾਲਾ, ਪਾ ਕੇ ਸ਼ਹਿਰ ਨੂੰ ਚੱਲੀ। ਕਦੇ ਉਰਲੇ ਬਾਜ਼ਾਰ, ਕਦੇ ਉਰਲੇ ਬਾਜ਼ਾਰ, ਪਰਲੇ ਬਾਜ਼ਾਰ, ਕਦੇ ਉਰਲੇ ਬਾਜ਼ਾਰ, ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ, ਕਦੇ ਵੱਡੀ ਲੈਣ ਦੇ ਨਾਲ। ਮੀਟਰ ਫੜ ਮੁੰਡਿਆ, ਮੈਂ ਬਿਜਲੀ ਦੀ ਤਾਰ, ਮੀਟਰ ਫੜ ਮੁੰਡਿਆ, ਮੈਂ ਬਿਜਲੀ ਦੀ ਤਾਰ।
ਸ਼ਿਮਲਾ ਵੇਖਣ ਗਿਆ, ਰਾਤੀ ਸ਼ਿਮਲਾ ਵੇਖਣ ਗਿਆ, ਮੈਨੂੰ ਦੱਸ ਕੇ ਨਾ ਗਿਆ, ਮੈਂ ਵੀ ਕੁੰਡੀ ਨਾ ਖੋਲੀ, ਆ ਗਿਆ ਕੰਧ ਟੱਪ ਕੇ, ਮੈਂ ਵੀ ਮੰਜਾ ਨਾ ਦਿੱਤਾ, ਪੈ ਗਿਆ ਬੱਲੀ ਵਿਛਾ ਕੇ, ਮੈਂ ਵੀ ਸਰਾਣਾ ਨਾ ਦਿੱਤਾ, ਪੈ ਗਿਆ ਇੱਟ ਰੱਖ ਕੇ, ਨਾ ਦਿੱਤੀ, ਖਾ ਗਿਆ ਛੋਲੇ ਚੱਬ ਕੇ, ਸਵੇਰੇ ਚਾਹ ਫੜਾਉਣ ਆਈ, ਲੈ ਗਿਆ ਇੱਟ ਪੱਟ ਕੇ, ਮੈਂ ਵੀ ਬੜੀ ਸ਼ੌਕੀਨ ਆਈ, ਲੈ ਗਈ ਮੁੱਛ ਪੱਟ ਕੇ, ਮੈਂ ਵੀ ਬੜੀ ਸ਼ੌਕੀਨ ਆਈ, ਲੈ ਗਈ ਮੁੱਛ ਪੱਟ ਕੇ।
ਮੈਂ ਵੀ ਰੋਟੀ ਨੀ ਭੈਣੇ ਭੈਣੇ ਸਾਗ ਲੈ ਆਈ।
ਨਾ ਭੈਣੇ, ਮੈਂ ਤਾਂ ਨੀ ਲੈ ਕੇ ਆਉਣਾ।
ਭੈਣੇ ਭੈਣੇ ਸਾਗ ਲੈ ਆਈ।
ਭੈਣੇ, ਇਸ ਤਾਂ ਰੂੜੀਆਂ ਤੇ ਵੀ ਸਿੱਟੇ ਆਂਦਾ।
ਚੱਲ ਭੈਣੇ, ਲੈ ਮੇਰੀ ਚਾਬੀ।
ਸਾਨੂੰ ਪਤਾ ਲੱਗਾ।
ਭੈਣੇ ਭੈਣੇ ਵੀਰਾ ਆ ਗਿਆ?
ਹਾਂ।
ਚਾਬੀ ਲੈ ਕੇ। ਭੈਣੇ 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 ਚਾਬੀ ਕਿੱਥੇ ਆ?
ਭੈਣੇ, ਉਹ ਤਾਂ ਮੈਨੂੰ ਫੜਾ ਕੇ ਨਹੀਂ ਗਈ ਸੀ।
ਭੈਣੇ, ਫੜਾ ਕੇ ਗਈ ਆ।
ਭੈਣੇ, ਮੈਨੂੰ ਕਦੋਂ ਫੜਾ ਕੇ ਗਈ? ਮੈਨੂੰ ਤਾਂ ਪਤਾ ਹੀ ਨਹੀਂਗਾ।
ਭੈਣੇ ਭੈਣੇ ਵੀਰਾ ਆ ਗਿਆ?
ਨਾ ਭੈਣੇ।
ਭੈਣੇ ਭੈਣੇ ਵੀਰਾ ਆ ਗਿਆ?
ਨਾ ਭੈਣੇ।
ਭੈਣੇ ਭੈਣੇ ਵੀਰਾ ਆ ਗਿਆ?
ਹਾਂ ਭੈਣੇ।
ਭੈਣੇ, ਕੀ ਲਿਆਇਆ?
ਦਾਰੂ।
ਕਿੱਦੇ ਚ ਪੀਤੀ?
ਟੱਕਣ ਚ ਚੜ੍ਹਦੀ ਸ਼ਰਾਬ, ਟੱਕਣ ਚ ਚੜ੍ਹਦੀ ਸ਼ਰਾਬ, ਟੱਕਣ ਚ ਚੜ੍ਹਦੀ ਸ਼ਰਾਬ, ਟੱਕਣ ਚ
ਚੜ੍ਹਦੀ ਸ਼ਰਾਬ ਟੱਕਣ ਚ। ਕਿਹੜੀ ਕਿਹੜੀ
ਸੱਸ ਮੇਰੀ ਦਾ
ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂ।
ਸੱਸੇ ਕੰਜਰੀਏ,
ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ, ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ, ਮੈਂ ਨੀ ਤੇਰੀ ਨੂੰਹ।
ਸਾਗ ਸਰੋਂ
ਦਾ ਮੱਕੀ ਦੀ ਰੋਟੀ, ਸਾਗ ਸਰੋਂ ਦਾ, ਮੱਕੀ ਦੀ ਰੋਟੀ, ਘਿਓ
ਨੀ ਅੱਜ ਕੱਲ ਖਾਂਦੀ ਨੀ ਗਿੱਜੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ ਗਿੱਜੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ ਗਿੱਜੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ।
ਗੋਲ ਗੋਲ ਮੈਂ ਟੋਆ
ਪੱਟੀ, ਗੋਲ ਗੋਲ ਮੈਂ ਟੋਆ ਪੱਟੀ, ਵਿੱਚੋਂ ਨਿਕਲੀ ਭਾਬੀ ਮੇਰੇ, ਨਵੀਂ ਲਿਆਂਦੀ ਭਾਬੀ ਮੇਰੇ ਵੀਰੇ ਨੇ, ਨਵੀਂ ਲਿਆਂਦੀ ਭਾਬੀ ਮੇਰੇ ਵੀਰੇ ਨੇ, ਨਵੀਂ ਲਿਆਂਦੀ ਭਾਬੀ ਮੇਰੇ ਵੀਰੇ ਨੇ, ਨਵੀਂ। ਬਾਰੀ ਵਾਸੀ ਖਟਣ ਗਿਆ ਸੀ, ਬਾਰੀ ਵਾਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਝਾੜੂ ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ਼ ਕਰੇ।
ਆ ਬੋਲੀ ਨੀ ਗਾਣਾ ਆ ਨੀ ਬੋਲੀ। ਚਲੋ ਗਾਣਾ ਗਾਣਾ
ਕਿਹੜਾ? ਗਾਣਾ
ਕਿਹੜਾ? ਧੀਆਂ
ਕਿਹੜਾ ਪੁੱਤਰਾਂ ਨਾਲੋਂ ਵੱਧ ਕੇ ਖਾਂਦੀਆਂ ਨੇ, ਮਾਪਿਆਂ ਦੇ ਦੁੱਖ ਤੇ ਧੀਆਂ ਮਰ ਮਰ ਜਾਂਦੀਆਂ ਨੇ। ਧੀਓ ਜੇ ਮੁਟਿਆਰ ਤਾਂ ਲੋਕੀ ਨਜ਼ਰਾਂ ਭਰਦੇ ਨੇ, ਬਸ ਇਸੇ ਗਲਤੀ ਜੰਮਣ ਤੋਂ ਮਾਪੇ ਡਰਦੇ ਨੇ। ਧੀਓ ਜੇ ਮੁਟਿਆਰ ਤਾਂ ਲੋਕੀ ਨਜ਼ਰਾਂ ਭਰਦੇ ਨੇ, ਬਸ ਇਸੇ ਗੱਲੋਂ ਲੋਕੀ ਨਜ਼ਰਾਂ ਕਰਦੇ ਨੇ, ਬਸ ਇਸੇ ਗੱਲੋਂ ਧੀ ਜੰਮਣ ਤੋਂ ਮਾਪੇ ਡਰਦੇ ਨੇ, ਬਸ ਇਸੇ ਗੱਲੋਂ ਧੀ ਜੰਮਣ ਤੋਂ ਮਾਪੇ ਡਰਦੇ। ਜੰਮਣੀ ਨੂੰ ਮਾਰ ਦਿੰਦੀ ਮਾਂ ਅੱਖਾਂ ਭਰ ਕੇ ਕਹਿ ਦਿੰਦੀ, ਮਾਂ ਜੰਮਣੀ ਨੂੰ ਮਾਰ ਦਿੰਦੀ ਮਾਂ ਅੱਖਾਂ ਭਰ ਕੇ ਕਹਿ ਦਿੰਦੀ, ਤਾਣਿਆਂ ਦੇ ਤਾਨਾ ਮੇਰੇ ਕੀ ਸੜਦੇ ਨੇ, ਬਸ ਇਸੇ ਗੱਲੋਂ ਧੀ ਜੰਮਣ ਤੋਂ ਮਾਪੇ ਡਰਦੇ ਨੇ, ਬਸ ਇਸੇ ਗੱਲੋਂ ਧੀ ਜੰਮਣ ਤੋਂ ਮਾਪੇ ਡਰਦੇ ਨੇ।
Very good.
ਸੱਸ ਮੇਰੀ ਦੇ ਮੁੰਡੇ ਜੰਮੇ,
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਨਿੱਕੀ ਨੂੰ ਤਾਂ ਮੈਂ ਗੁੱਤ ਪਿਆ, ਨਿੱਕੀ ਨੂੰ ਤਾਂ ਸੌਂ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਚੁੱਪ ਮਾਣੋ ਬਿੱਲੀ ਆਈ। ਸੱਸ ਮੇਰੀ ਨੇ ਮੁੰਡੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਸਰੋਈ, ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ।
ਬਸ ਖਤਮ ਹੋ ਗਈਆਂ ਬੋਲੀਆਂ।
ਮੇਰੀ ਮੈਂ ਟੋਆ ਪੱਟੀ, ਗੋਲ ਗੋਲ ਮੈਂ ਟੋਆ ਪੱਟੀ, ਕੋਠੇ ਉੱਤੇ ਸੀ ਮੈਂ ਦਾ ਗੁਲਾਬੀ ਸੂਟ ਮੇਰੀ ਮੈਡਮ ਦਾ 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 ਮੈਡਮ ਦਾ।
ਦਮ ਪੇੜਾ ਉੱਠਿਆ ਨੀ ਦਮ ਪੇੜਾ ਉੱਠਿਆ,
ਕਿਹੜੀ ਗੱਲ ਉੱਠਿਆ ਨੀ ਕਿਹੜੀ ਗੱਲ ਉੱਠਿਆ, ਜੋੜ ਮੇਰਾ ਲੰਗੜ,
ਸੱਸ ਮੇਰੀ ਅੰਨੀ ਤੇ ਰਾਤੀ ਮੰਗੇ ਪਾਣੀ। ਦਮ ਪੇੜਾ ਉੱਠਿਆ ਨੀ ਦਮ ਪੇੜਾ ਉੱਠਿਆ,
ਕਿਹੜੀ ਗੱਲ ਉੱਠਿਆ ਨੀ ਕਿਹੜੀ ਗੱਲ ਉੱਠਿਆ,
ਸੋਹਰਾ ਮੇਰਾ ਅੰਨਾ, ਸੋਹਰਾ ਮੇਰਾ ਅੰਨਾ ਤੇ ਰਾਤੀ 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 ਮੰਗੇ ਗੰਨਾ।
ਰਾਤੀ ਮੰਗੇ ਗੰਨਾ।
ਦਮ ਪੇੜਾ ਉੱਠਿਆ ਨੀ
ਦਮ ਪੇੜਾ ਉੱਠਿਆ, ਕਿਹੜੀ ਗੱਲ ਉੱਠਿਆ ਨੀ ਕਿਹੜੀ ਗੱਲ ਉੱਠਿਆ, ਰਾਂਦੀ
ਬਾਈ ਸਭੀ ਨੂੰ ਭੇਜ ਮੇਰਾ ਅੰਨ ਧਿਆਨ ਨਾਲ ਗਈ।
ਦਿਓਰ ਮੇਰਾ।
ਦਿਓਰ ਮੇਰਾ ਲੰਗੜ, ਗੁਰਵਿੰਦਰ ਬਾਈ ਭੰਗੜਾ, ਰਾਤੀ ਪਾਵੇ ਭੰਗੜਾ, ਰਾਤੀ ਪਾਵੇ ਭੰਗੜਾ, ਰਾਤੀ ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਲੇ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਲੇ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਭਾਵੇਂ ਕਜਲਾ ਭਾਵੇਂ ਕਜਲਾ ਧਾਰੀ ਵੇ ਕਬੂਤਰਾ, ਆਈ ਸਾਡੇ ਗਿੱਧੇ ਦੀ ਤਿਆਰੀ ਵੇ ਕਬੂਤਰਾ, ਆਈ ਸਾਡੀ ਗਿੱਧੇ ਦੀ ਤਿਆਰੀ ਵੇ ਕਬੂਤਰਾ। ਆਇਆ ਵੀ
ਆ ਕੁੜੀ ਹੱਥ ਨੂੰ ਫੌਜੀ ਦਿਖਾਵਾਂ, ਆ ਕੁੜੀ ਹੱਥ ਨੂੰ ਫੌਜੀ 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 ਆਏ, ਖਾਕੀ ਉਹਨਾਂ ਦੇ ਵਰਦੀਆਂ ਪਾਈਆਂ, ਸਿਰ ਤੇ ਟੋਪ ਚੜਾਏ, ਨੀ ਪੁੱਤ ਮਾਵਾਂ ਦੇ ਕਰਕੇ ਨੌਕਰੀ ਆਏ, ਨੀ ਪੁੱਤ ਮਾਵਾਂ ਦੇ ਕਰਕੇ ਨੌਕਰੀ ਆਏ।
ਉੱਚਾ ਟਿੱਬੇ ਮੈਂ ਭਾਂਡੇ ਉੱਚਾ ਉੱਚਾ ਟਿੱਬੇ ਮੈਂ ਸਾਈਕਲ ਸੀ, ਸਾਈਕਲ ਦੀ ਲੱਗੀ ਚੈਨ, ਛੇੜੀ ਨਾ ਮੈਂ ਫੌਜੀ ਦੀ ਭੈਣ, ਜੀਜਾ ਛੇੜੀ ਨਾ ਮੈਂ ਫੌਜੀ ਦੀ ਭੈਣ, ਜੀਜਾ ਛੇੜੀ ਨਾ ਮੈਂ ਫੌਜੀ ਦੀ ਭੈਣ।
ਉੱਚਾ ਟਿੱਬੇ ਮੈਂ ਭਾਂਡੇ ਧੋਂਦੀ, ਉੱਚਾ ਟਿੱਬੇ ਮੈਂ ਭਾਂਡੇ ਧੋਂਦੀ, ਉਥੋਂ ਰੁੜ ਗਈ ਥਾਲੀ, ਜੀਜਾ ਚਾਹ ਪੀ ਜਾ, ਲੌਂਗ ਲੈਚੀਆਂ ਵਾਲੀ, ਜੀਜਾ ਚਾਹ ਪੀ ਜਾ, ਲੌਂਗ ਲੈਚੀਆਂ ਵਾਲੀ।
ਮੈਂ ਮੇਰੀ ਮੈਂ ਭਾਂਡੇ ਧੋਂਦੀ, ਚਿੱਟੀ ਸਲਵਾਰ, ਚਿੱਟੀ ਸਲਵਾਰ ਮੇਰਾ ਚਿੱਟਾ ਹੀ ਝੱਗਾ, ਚਿੱਟੀ ਸਲਵਾਰ ਮੇਰਾ ਚਿੱਟਾ, ਚਿੱਟੀ ਸਲਵਾਰ। ਆਲਾ ਆਲਾ ਕੋਠੇ ਉੱਤੇ ਮਸ਼ੀਨ ਮੇਰੀ ਬਾਬਾ ਬੜੀ ਸੀ, ਮੇਰੇ ਕੋਠੇ ਉੱਤੇ ਮਸ਼ੀਨ ਮੇਰੀ ਬਾਬਾ ਬੜੀ ਸੀ, ਲਾਉਂਦੀ ਪਾਊਡਰ ਤੇ ਕਰੀਮ, ਲਾਉਂਦੀ ਪਾਊਡਰ ਤੇ ਕਰੀਮ, ਕਰਦੀ ਪੱਪ ਜੁੜਾ, ਕਰਦੀ ਪੱਪ ਜੁੜਾ, ਕਰਦੀ ਪੱਪ ਜੁੜਾ।